ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਹਲਕੇ ਦੇ ਹੜ੍ਹ ਪ੍ਰਭਾਵਿਤ ਪਿੰਡ ਸੰਤੋਖ ਸਿੰਘ ਵਾਲਾ ਦਾ ਦੌਰਾ ਕਰਕੇ ਪਿੰਡ ਦੇ ਲੋਕਾਂ ਦਾ ਜਿੱਥੇ ਹਾਲਚਾਲ ਜਾਣਿਆ ਗਿਆ, ਤਾਂ ਵਰ੍ਹਦੇ ਮੀਂਹ ਦੇ ਵਿੱਚ ਵੀ ਉਹਨਾਂ ਵੱਲੋਂ ਫਸਲਾਂ ਦਾ ਜਾਇਜ਼ਾ ਲਿਆ ਗਿਆ ਤੇ ਇਸ ਮੌਕੇ ਪਸ਼ੂਆਂ ਦੇ ਲਈ ਉਹਨਾਂ ਪਿੰਡ ਵਾਸੀਆਂ ਨੂੰ ਫੀਡ ਵੀ ਵੰਡੀ ਤੇ ਖੁਦ ਫੀਡ ਦੀਆਂ ਬੋਰੀਆਂ ਪਿੰਡ ਦੇ ਲੋਕਾਂ ਨੂੰ ਚੁਕਵਾਈਆਂ। ਵਿਧਾਇਕ ਗੋਲਡੀ ਕੰਬੋਜ ਨੇ ਕਿਹਾ ਹੈ ਕਿ ਭਾਵੇਂ ਇਹ ਕੁਦਰਤੀ ਕਰੋਪੀ ਹੈ, ਪਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਲੋਕਾਂ ਦੀ ਮਦਦ ਕੀਤੀ ਜਾਵੇ ਤੇ ਉਹ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਖੜੇ ਨੇ। ਇਸ ਦੇ ਨਾਲ ਹੀ ਉਹਨਾਂ ਵਿਰੋਧੀਆਂ ਤੇ ਵੀ ਨਿਸ਼ਾਨਾ ਲਗਾਉਂਦੇ ਹੋਏ ਕਿਹਾ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਵਿਰੋਧੀ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ।
ਕੁਦਰਤੀ ਮਾਰ ਹੈ, ਪਰ ਫਿਰ ਵੀ ਸਰਕਾਰ ਦਾ ਫਰਜ਼ ਬਣਦਾ ਸਾਡਾ ਸਾਰਿਆਂ ਦੇ ਨਾਲ ਖੜਨਾ। ਉਹ ਜਿੱਥੇ ਦਰਿਆਈ ਪਿੰਡ, ਜਿੱਥੇ ਦਰਿਆ ਦੇ ਪਿੰਡ, ਜਿੱਥੇ ਘਰ ਬਾਹਰ ਹੈ ਦਰਿਆ ਤੋਂ ਅੱਗੇ ਢਾਣੀਆਂ ਜਿਨ੍ਹਾਂ ਦੇ, ਉਹਨਾਂ ਨੂੰ ਅਸੀਂ ਅੱਜ ਫੀਡ ਪ੍ਰੋਵਾਈਡ ਕਰ ਰਹੇ ਹਾਂ। ਪੱਠੇ ਅਸੀਂ ਪਹਿਲਾਂ ਭੇਜੇ ਸੀ, ਹੋਰ ਜਿਹੜੀ ਰਿਕੁਆਇਰਮੈਂਟ ਪੱਠੇ ਇਹਨਾਂ ਨੇ ਕਹੇ ਕੱਲ ਪੱਠੇ ਵੀ ਆ ਜਾਣਗੇ।
ਜੀ ਜੀ
ਜਿਹੜੀ ਜਿਹੜੀ ਰਿਕੁਆਇਰਮੈਂਟ ਇਹਨਾਂ ਨੂੰ ਚਾਹੀਦੀ ਹੈ, ਕੋਈ ਰਾਸ਼ਨ ਚਾਹੀਦਾ, ਉਹ ਅਸੀਂ ਅਵੇਲੇਬਲ ਕਰਾ ਕੇ ਦੇਂਗੇ, ਸਾਡਾ ਫਰਜ਼ ਬਣਦਾ।
ਜੀ। ਆਤੂ ਵਾਲੇ ਪਿੰਡ ਦੇ ਵਿੱਚ ਗੱਲ ਕਰੀਏ ਤਾਂ ਸੰਪਰਕ ਟੁੱਟਿਆ ਹੋਇਆ ਪਿੰਡ ਦਾ, ਸੜਕੀ ਸੰਪਰਕ। ਉਹਨਾਂ ਨੇ ਕੱਲ ਵੀ ਮੰਗ ਕੀਤੀ ਸੀ ਕਿ ਬੇੜੀ ਨੂੰ ਲੈ ਕੇ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਬੇੜੀ ਇਹਨਾਂ ਕੋਲ ਇੱਕ ਹੈਗੀ ਹੈ, ਪਰ ਫਿਰ ਛੋਟੀ ਹੈ।
ਬੇੜੀਆਂ ਦੋ ਨੇ ਉੱਥੇ, ਇੱਕ ਨਹੀਂ ਹੈ, ਦੋ ਬੇੜੀਆਂ ਉੱਥੇ।
ਜੀ ਜੀ
ਇਹ ਦੋ ਬੇੜੀਆਂ ਇੱਕ ਪਹਿਲਾਂ ਉਹਨਾਂ ਕੋਲ ਸੀ, ਇੱਕ ਅਸੀਂ ਨਵੀਂ ਉਹਨਾਂ ਨੂੰ ਪ੍ਰੋਵਾਈਡ ਕਰਕੇ ਦਿੱਤੀ ਹੈ।
ਜੀ
ਇਸ ਤੋਂ ਬਾਅਦ ਅਸੀਂ ਆਤੂ ਵਾਲੇ ਜਾਣਾ, ਜਿਹੜਾ ਰਾਸ਼ਨ ਵੰਡਣ ਦੇ ਫੀਡ ਔਰ ਜਿਹੜਾ ਸਾਡਾ ਪੱਠਿਆਂ ਦਾ ਕੰਮ ਜਿਹੜਾ ਲੱਗਿਆ।
ਜੀ। ਕਿਹੜੇ ਕਿਹੜੇ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਏ ਨੇ ਤੁਹਾਡੇ ਹਲਕੇ ਦੇ ਵਿੱਚ?
ਇਹਦੇ ਸਾਡਾ ਸੰਤੋਖ ਸਿੰਘ ਵਾਲਾ, ਆਤੂ ਵਾਲਾ, ਪ੍ਰਭਾਤ ਸਿੰਘ ਵਾਲਾ ਠਾੜ ਔਰ ਢਾਣੀ ਨੱਥਾ ਸਿੰਘ, ਢਾਣੀ ਫੂਲਾ ਸਿੰਘ ਔਰ ਚੱਕੀ ਵਾਲਾ।
MLA ਸਾਹਿਬ, ਹਰ ਸਾਲ ਪਾਣੀ ਆਉਂਦਾ ਹੈ, ਇਹਦਾ ਕੋਈ ਪੱਕਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ?
ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਤਾਂ ਕੋਈ ਪਰਮਾਨੈਂਟ ਹੱਲ ਕਰਨ ਦੀ, ਪਰ ਅੱਜ ਤੱਕ ਤਾਂ ਕਿਸੇ ਨੇ ਇਹ ਵੀ ਨਹੀਂ ਕਰਿਆ। ਅੱਜ ਤੱਕ ਤਾਂ ਗੱਲਾਂ ਨਾਲ ਬਹੁਤ ਅਸੀਂ ਪੁਲ ਬਣਾ ਕੇ ਦਿੱਤਾ ਹੈ ਢਾਣੀ ਨੱਥਾ ਸਿੰਘ ਵਾਲੇ।
ਜੀ
ਤਾਂ ਮੈਂ ਹੈਰਾਨ ਆ, ਕਈ ਲੀਡਰ ਇੱਥੇ ਆ ਕੇ ਇਹਦੀ ਰੋਟੀਆਂ ਸੇਕਦੇ ਫਿਰਦੇ ਯਾਰ, ਕੁਛ ਤਾਂ ਸ਼ਰਮ ਕਰੋ ਯਾਰ, ਕਮਾਲ ਹੋ ਗਈ ਹੈ।
ਤੇ ਕੀ ਮਸਲਾ ਕੀ ਹੈ MLA ਸਾਹਿਬ? ਇਹ ਜਿਹੜਾ ਪੁਲ ਹੈ, ਵੱਖ-ਵੱਖ ਪਾਰਟੀ ਵਾਲੇ, ਤੁਸੀਂ ਵੀ ਕਹਿੰਦੇ ਜੇ ਅਸੀਂ ਬਣਾਇਆ, ਦੂਜੇ ਕਹਿੰਦੇ ਅਸੀਂ ਬਣਾਇਆ, ਬਣਾਇਆ ਕਿੰਨੇ ਆ?
ਪੁਲ ਬਾਰੇ ਨਾ ਪੁਲ ਤੇ ਚੱਲਾਂਗੇ ਕੱਲ, ਪੁਲ
ਇਹ ਕਲੀਅਰ ਕਰੋ।
ਇਹ ਕਲੀਅਰ ਕਰੋ।
ਤੇ ਕੱਲ ਪੁਲ ਤੇ ਹੀ ਚੱਲਾਂਗੇ, ਉੱਥੇ ਉਹਦੀ ਅਸਲੀਅਤ ਵੀ ਦੱਸਾਂਗੇ, ਨਾਲੇ ਪੁਰਾਣੇ ਲੀਡਰਾਂ ਦੀ ਔਕਾਤ ਵੀ ਦੱਸਾਂਗੇ ਇਹਨਾਂ ਨੇ ਕੀਤਾ ਕੀ ਹੈ।
ML ਸਾਹਿਬ, SDM ਸਾਹਿਬ, ਤਹਿਸੀਲਦਾਰ ਸਾਹਿਬ, ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਭਰਾ ਕਿਸਾਨ ਹੜ੍ਹ ਦੀ ਮਾਰ ਹੇਠ ਆਏ ਨੇ, ਉਹਨਾਂ ਵਾਸਤੇ ਇਹਨਾਂ ਉਪਰਾਲਾ ਕੀਤਾ ਹੈ।
ਜੀ
ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਚਾਰਾ ਵੀ ਆਇਆ ਹੈ, ਗੱਠਾਂ ਅਚਾਰ ਦੀਆਂ ਵੀ ਆਈਆਂ ਨੇ ਤੇ ਅੱਗੇ ਵੀ ਸਾਡੇ ਨਾਲ ਸਹਿਯੋਗ ਦਿੰਦੇ ਰਹਿਣਗੇ।
ਜੀ
ਸਾਨੂੰ ਮਾਣ ਹੈ ਆਪਦੇ ਭਰਾ ਤੇ।
ਜੀ। ਪਰ ਬਹੁਤ ਸਾਰੇ ਲੋਕ ਸਵਾਲ ਵੀ ਖੜੇ ਕਰ ਦਿੰਦੇ ਨੇ ਕਿ ਅਸੀਂ ਪਾਣੀ ਦੀ ਮਾਰ ਹੇਠ ਆ ਗਿਆ, ਸਾਡੀ ਕੋਈ ਨਾ ਪ੍ਰਸ਼ਾਸਨ ਗੱਲ ਸੁਣਨ ਆਇਆ, ਨਾ MLA ਗੱਲ ਸੁਣਨ ਆਇਆ। ਕੀ ਇਹ ਗੱਲ ਸੱਚ ਹੈ?
ਨਹੀਂ ਜੀ ਨਹੀਂ, ਇਹ ਝੂਠ ਹੈ, ਮੈਂ ਨਹੀਂ ਮੰਨਦਾ।
ਜੀ
ਸਾਡੇ ਕੋਲ ਸਾਰੇ ਵਰਗ ਆਏ ਨੇ, ਕੋਈ ਵੀ ਜਿੰਨੀਆਂ ਵੀ ਪਾਰਟੀਆਂ ਨੇ ਸਾਡੇ ਕੋਲ ਸਾਰੇ ਆਏ ਨੇ।
ਜੀ ਜੀ
ਜਿੰਨਾ ਕੋ ਜਿਸੇ ਕੋਲ ਮਦਦ ਸੀ ਉਨੀ ਸਾਨੂੰ ਦੇ ਗਏ ਨੇ।
ਜੀ। ਮੌਜੂਦਾ ਵਿਧਾਇਕ ਦੀ ਗੱਲ ਕਰੀਏ ਤਾਂ ਕੀ ਉਹ ਅੱਜ ਜਿਵੇਂ ਤੁਹਾਡੇ ਕੋਲ ਆਏ, ਪਹਿਲਾਂ ਵੀ ਤੁਹਾਡੇ ਕੋਲ ਆਏ ਨੇ?
ਹਾਂ, ਆਏ ਨੇ ਜੀ, ਪਹਿਲੇ ਵੀ ਆਏ ਨੇ ਸਾਡੇ ਕੋਲ, ਪੱਠੇ ਵੀ ਆਏ ਨੇ, ਹਰਾ ਚਾਰਾ ਵੀ ਆਇਆ ਸਾਡੇ ਕੋਲ।
ਜੀ ਜੀ।
ਅੱਜ ਫੀਡ ਭੇਜਿਆ ਨੇ, ਪਰ ਸਾਨੂੰ ਪਹਿਲਾ ਫੀਡ ਹੈ ਜਿੰਨਾ ਇਹਨਾਂ ਨੇ ਭੇਜਿਆ, ਸਾਨੂੰ ਫੀਡ ਨਹੀਂ ਕਿਤੋਂ ਆਇਆ, ਸਾਨੂੰ ਅਚਾਰ ਜ਼ਰੂਰ ਮਿਲਿਆ।
ਅੱਜ ਕਿੰਨੇ ਗੱਟੇ ਫੀਡ ਦੇ ਦਿੱਤੇ ਗਏ ਨੇ?
ਅੱਜ 25 ਗੱਟੇ ਨੇ, ਪਲੱਸ ਅਸੀਂ ਲਿਸਟ ਬਣਾਈ ਹੈ, ਬਾਕੀ ਸਾਡੇ ਕੁਝ 25 ਘਰ ਰਹਿੰਦੇ ਨੇ, ਉਹ ਬਾਅਦ ਚ ਆ ਜਾਊਗੀ, ਸਾਨੂੰ ਮਿਲ ਜਾਣਗੇ।
ਅਸੀਂ ਬਹੁਤ ਦਿਲੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਤੁਹਾਡੇ ਏਰੀਏ ਦੀ ਕਿੰਨੀ ਜਿਹੜੀ ਫਸਲ ਆ ਜਿਹੜੀ ਪਾਣੀ ਦੀ ਮਾਰ, ਰਕਬਾ ਹੈ?
ਕਿੰਨਾ ਰਕਬਾ?
ਸਹੀ ਜਿਹੜਾ ਜੀ 50 ਤੋਂ 55 ਕਿੱਲਾ ਜੀ ਏਕੜ ਵਿੱਚ ਵਿੱਚ ਜਿਹੜਾ ਪਾਣੀ ਦੀ ਮਾਰ ਦੇ ਹੇਠ ਹੈ।
ਅੱਛਾ
ਜੇ ਪਾਣੀ ਵਧਿਆਗਾ ਤਾਂ ਹੋ ਸਕਦਾ ਹੈ 100 ਕਿੱਲੇ ਤੋਂ ਪਲੱਸ ਹੋ ਜਾਈਏ, ਪਰ ਜੇ ਪਾਣੀ ਇੱਥੇ ਚੱਲੂਗਾ ਤਾਂ 50 ਤੋਂ 55 ਏਕੜ ਜਿਹੜਾ ਕੱਲਾ ਸੰਤੋਖ ਸਿੰਘ ਦਾ, ਨਾ ਕਿ ਮੈਂ ਪੰਜਾਬਪੁਰੇ ਦੀ ਗੱਲ ਕਰਨੀ, ਨਾ ਪ੍ਰਭਾਤ ਸਿੰਘ ਠਾੜ ਦੀ ਗੱਲ ਕਰਨੀ, ਆਪਦੇ ਪਿੰਡ ਦੀ ਗੱਲ ਕਰਨੀ।
ਜੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।